ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਮਲਾਈ ਕੱਦੂ ਬਣਾਉਣ ਲੱਗੇ ਹਾਂ ਜੀ। ਇਸ ਤਰੀਕੇ ਨਾਲ ਬਣਾਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ ਤੇ ਲਾਈਕ ਸ਼ੇਅਰ ਵੀ ਕਰਿਓ। ਆਪਾਂ ਦੋ ਕੱਦੂ ਲੈ ਲਏ ਜੀ ਤੇ ਪਿਆਜ਼ ਲੈ ਲਏ ਪੰਜ ਛੇ, ਤੇ ਹੁਣ ਆਪਾਂ ਇਹਨਾਂ ਨੂੰ ਕੱਟ ਕੇ ਤੇ ਕਰਦੇ ਹਾਂ ਜੀ ਤਿਆਰ। ਤੇ ਆਪਣੇ ਹੁਣ ਤਿਆਰ ਹੋ ਗਏ ਜੀ। ਤੇ ਹੁਣ ਆਪਾਂ ਪਾ ਲਿਆ ਜੀ ਕੜਾਹੀ ਦੇ ਵਿੱਚ ਘਿਓ ਤੇ ਵਿੱਚ ਪਾ ਲਿਆ ਜੀਰਾ। ਤੇ ਆਪਾਂ ਜੀਰਾ ਭੁੰਨਦੇ ਹਾਂ ਹੁਣ, ਤੇ ਵਿੱਚ ਪਾ ਲੈਂਦੇ ਜੀ ਆਪਾਂ ਅਦਰਕ ਪੇਸਟ ਤੇ ਲਸਣ ਦਾ ਪੇਸਟ। ਤੇ ਇਹਨੂੰ ਆਪਾਂ ਹੁਣ ਵਿੱਚ ਭੁੰਨਦੇ ਹਾਂ ਚੰਗੀ ਤਰ੍ਹਾਂ। ਇਹ ਆਪਣਾ ਹੁਣ ਅੱਧਾ ਕੁ ਭੁੱਜ ਗਿਆ ਜੀ। ਹੁਣ ਆਪਾਂ ਵਿੱਚ ਪਾਉਂਦੇ ਪਿਆਜ਼। ਪਿਆਜ਼ ਪਾ ਕੇ ਆਪਾਂ ਨੂੰ ਇਹਨਾਂ ਨੂੰ ਵੀ ਭੁੰਨ ਲੈਂਦੇ ਹਾਂ। ਤੇ ਆਪਾਂ ਇਹਨਾਂ ਦੇ ਵਿੱਚ ਟਮਾਟਰ ਨਹੀਂ ਪਾਉਂਦੇ, ਟਮਾਟਰ ਨਾਲ ਮਲਾਈ ਪਾ ਕੇ ਫਟ ਜਾਂਦਾ, ਫਿਰ ਸਾਰਾ ਟੇਸਟ ਖਰਾਬ ਹੋ ਜਾਂਦਾ। ਤੇ ਆਪਣੇ ਹੁਣ ਪਿਆਜ਼ ਭੁੱਜਣ ਲੱਗ ਗਿਆ ਜੀ। ਪਿਆਜ਼ ਆਪਣੇ ਹੁਣ ਤਿਆਰ ਹੈ ਤੇ ਹੁਣ ਆਪਾਂ ਵਿੱਚ ਪਾਵਾਂਗੇ ਜੀ ਇਹਦੇ ਨਮਕ। ਇਹਦੇ ਨਾਲ ਹੋਰ ਪਿਆਜ਼ ਜਲਦੀ ਨਰਮ ਹੋ ਜਾਣਗੇ। ਤੇ ਮਿਰਚਾਂ, ਹਲਦੀ, ਮਸਾਲਾ, ਸਾਰਾ ਸਮਾਨ ਵਿੱਚ ਪਾ ਕੇ ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਗਰਮ ਕਰਕੇ ਇਹਦੇ ਵਿੱਚ ਪਾਣੀ ਪਾਵਾਂਗੇ ਥੋੜ੍ਹਾ ਜਿਹਾ। ਤੇ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਨੂੰ ਭੁੰਨਾਂਗੇ। ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਕੇ ਤੇ ਹੁਣ ਆਪਣਾ ਇਹ ਮਸਾਲਾ ਵਧੀਆ ਤਿਆਰ ਹੋ ਜਾਊਗਾ, ਲਪਕਦਾਰ। ਹੁਣ ਆਪਣਾ ਮਸਾਲਾ ਭੁੱਜ ਚੁੱਕਿਆ ਤੇ ਵਧੀਆ ਘਿਓ ਛੱਡ ਗਿਆ ਇਹ। ਬਿਲਕੁਲ ਤਿਆਰ ਹੈ ਜੀ ਆਪਣਾ ਮਸਾਲਾ। ਤੇ ਹੁਣ ਆਪਾਂ ਪਾਵਾਂਗੇ ਜੀ ਕੱਦੂ ਦੇ ਫਾੜੀਆਂ ਵਿੱਚ ਤੇ ਪਿਆਜ਼ ਪਾਏ ਵਿੱਚ ਥੋੜ੍ਹੇ ਜਿਹੇ, ਤੇ ਇਹਨੂੰ ਆਪਾਂ ਪਾ ਕੇ ਚੰਗੀ ਤਰ੍ਹਾਂ ਹੁਣ ਮਿਕਸ ਕਰ ਲਾਂਗੇ ਸਾਰੇ ਨੂੰ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਮਲਾਈ ਕੱਦੂ ਆਪਣਾ ਬਹੁਤ tasty ਬਣੂਗਾ, ਇਸ ਤਰੀਕੇ ਨਾਲ ਜ਼ਰੂਰ ਐਂਡ ਤੱਕ ਦੇਖਿਓ ਜੀ। ਤੇ ਹੁਣ ਆਪਾਂ ਨੂੰ ਮਿਕਸ ਕਰਕੇ ਥੋੜ੍ਹਾ ਜਿਹਾ ਢੱਕ ਦਿੰਦੇ ਹਾਂ 5-7 ਮਿੰਟ, ਤੇ ਵਧੀਆ ਆਪਣੀ ਸਬਜ਼ੀ ਬਣ ਕੇ ਤਿਆਰ ਹੈ ਜੀ। ਹੁਣ ਆਪਣੀ ਇਹ ਗਲ ਚੁੱਕਿਆ ਕੱਦੂ, ਤੇ ਹੁਣ ਆਪਾਂ ਪਾਉਂਦੇ ਇਹਦੇ ਵਿੱਚ ਮਲਾਈ। ਮਲਾਈ ਪਾਵਾਂਗੇ ਹੁਣ। ਮਲਾਈ ਆਪਣੀ ਵਧੀਆ ਗਾੜ੍ਹੀ ਹੈ, ਘਰ ਦੀ ਬਣਾਈ ਮਲਾਈ ਤੇ ਤਾਜ਼ੀ ਮਲਾਈ ਹੈ। ਤੇ ਆਪਾਂ ਇਹਨੂੰ ਹੁਣ ਵਿੱਚ ਪਾ ਕੇ ਤੇ ਫਿਰ ਚੰਗੀ ਤਰ੍ਹਾਂ ਆਪਾਂ ਇਹਨੂੰ ਹੁਣ ਮਿਕਸ ਕਰਕੇ ਤੇ ਇਹਨੂੰ 2 ਕੁ ਮਿੰਟ ਢੱਕਾਂਗੇ ਤੇ ਆਪਣੀ ਇਹ ਸਬਜ਼ੀ ਵਧੀਆ ਰਿੱਝਣ ਲੱਗ ਜੂਗੀ। ਹੁਣ ਆਪਣੀ ਸਬਜ਼ੀ ਵਧੀਆ ਇਹ ਰਿੱਝਣ ਲੱਗ ਗਈ ਹੈ ਤੇ ਆਪਣੇ ਬਿਲਕੁਲ ਮਿਕਸ ਹੋ ਗਿਆ ਜੀ ਇਹਦੇ ਵਿੱਚ ਮਲਾਈ ਤੇ ਕੱਦੂ, ਇੱਕ ਜਾਨ ਬਣ ਗਿਆ ਵਧੀਆ ਇਹ। ਤੇ ਤੁਸੀਂ ਵੀ ਜ਼ਰੂਰ ਬਣਾਇਓ ਜੀ, ਤੇ ਜਿਨ੍ਹਾਂ ਨੇ ਬਣਾਈ ਹੈ ਤੇ ਜ਼ਰੂਰ ਦੱਸਿਓ ਜੀ, ਤੇ tasty ਬਹੁਤ ਬਣਦਾ ਮਲਾਈ ਕੱਦੂ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਸੀਂ। ਤੇ ਹੁਣ ਆਪਣੀ ਇਹ ਮਲਾਈ ਕੱਦੂ ਤਿਆਰ ਹੈ ਜੀ, ਤੇ ਆਪਾਂ ਪਾਉਂਦੇ ਹਾਂ ਇਹਨੂੰ ਥਾਲ ਦੇ ਵਿੱਚ ਪਰੋਸਦੇ ਹਾਂ।